ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ ਤੇ ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਤੁਸੀਂ ਇਸ ਨੂੰ ਕਿਸੇ ਵੀ ਕੋਟੀ, sweater, jacket, muffler, stole, shawl ਤੇ ਬਣਾ ਸਕਦੇ ਜੇ। ਇਸ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਆ ਬਹੁਤ ਹੀ ਪਿਆਰੇ ਲੱਗਦੇ ਨੇ ਤੇ ਬਹੁਤ ਸੌਖਾ ਜਿਹਾ ਡਿਜ਼ਾਈਨ ਹੈ। ਸਿਰਫ ਦੋ ਦੋ ਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਕੁੰਡੇ ਪਾਉਣੇ ਨੇ। ਦੋ ਦੋ ਦੇ ਹਿਸਾਬ ਨਾਲ ਕੁੰਡੇ ਪਾ ਕੇ ਤੇ ਡਿਜ਼ਾਈਨ ਜਿਹੜਾ ਬਿਲਕੁਲ ਪੂਰਾ ਆ ਜਾਏਗਾ, ਜਾਂ ਤੁਸੀਂ ਜਿੰਨੇ ਮਰਜ਼ੀ ਕੁੰਡੇ ਪਾ ਲਓ, ਫਿਰ ਵੀ ਡਿਜ਼ਾਈਨ ਪੂਰਾ ਆ ਜਾਏਗਾ। ਸਿਰਫ ਦੋ ਕੁੰਡਿਆਂ ਦਾ ਡਿਜ਼ਾਈਨ ਹੈ ਤੇ ਬਾਰਡਰ ਦੀ ਤਰ੍ਹਾਂ ਹੀ ਇਹ ਡਿਜ਼ਾਈਨ ਬਣਨਾ ਹੈ। ਬਹੁਤ ਹੀ ਪਿਆਰਾ ਲੱਗਦਾ ਹੈ ਡਿਜ਼ਾਈਨ ਤੇ ਆਪਾਂ ਹੁਣ ਬਣਾਉਣਾ ਸ਼ੁਰੂ ਕਰਦੇ ਹਾਂ। ਸਿੱਧੀ ਤੇ ਉਲਟੀ ਸਾਈਡ ਤੋਂ ਡਿਜ਼ਾਈਨ ਬਣੇਗਾ ਤੇ ਚਾਰ ਸਲਾਈਆਂ ਦਾ ਵੈਸੇ ਡਿਜ਼ਾਈਨ ਹੈ। ਪਹਿਲਾ ਕੁੰਡਾ ਆਪਾਂ ਉਤਾਰ ਲਿਆ ਹੈ, ਫਿਰ ਉਸ ਤੋਂ ਬਾਅਦ ਅਗਲਾ ਕੁੰਡਾ ਸਿੱਧਾ, ਜਿਵੇਂ ਬਾਰਡਰ ਬਣਾਇਆ ਸੇਮ ਉਸੇ ਤਰੀਕੇ ਦੇ ਨਾਲ ਆਪਾਂ ਸਿੱਧੀ ਸਾਈਡ ਤੋਂ ਬਣਾਉਣਾ ਹੈ। ਇੱਕ ਕੁੰਡਾ ਸਿੱਧਾ ਬਣਾਉਂਦੇ ਜਾਣਾ ਤੇ ਇੱਕ ਕੁੰਡਾ ਉਲਟਾ। ਇੱਥੇ ਮੈਂ ਨੀਚੇ ਬਾਰਡਰ ਬਣਾਇਆ ਹੈ, ਇਹਦੇ ਉੱਪਰ ਹੀ ਸ਼ੁਰੂ ਕਰ ਰਹੀ ਹਾਂ। ਬਹੁਤ ਹੀ ਛੋਟਾ ਛੋਟਾ ਜਿਹਾ ਡਿਜ਼ਾਈਨ ਹੈ ਤੇ ਬਹੁਤ ਹੀ ਪਿਆਰਾ ਲੱਗਦਾ ਹੈ ਬਣਿਆ ਹੋਇਆ। ਇੱਕ ਕੁੰਡਾ ਉਲਟਾ ਬਣਾਉਂਦੇ ਜਾਣਾ ਤੇ ਇੱਕ ਕੁੰਡਾ ਸਿੱਧਾ ਬਣਾਉਂਦੇ ਜਾਣਾ। ਪਹਿਲੀ ਜਿਹੜੀ ਸਿਲਾਈ ਆ ਉਹ ਆਪਾਂ ਇਸੇ ਤਰ੍ਹਾਂ ਬਣਾਉਣੀ ਆ। ਤੇ ਡਿਜ਼ਾਈਨ ਬਣਾਉਂਦੇ ਬਣਾਉਂਦੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਦਾ ਹੈ ਤੇ ਹੋਰ ਤੁਸੀਂ ਕਿਸ ਤਰ੍ਹਾਂ ਦੇ ਡਿਜ਼ਾਈਨ ਸਿੱਖਣਾ ਚਾਹੁੰਦੇ ਹੋ, ਕਮੈਂਟ ਕਰਕੇ ਇਹ ਵੀ ਜ਼ਰੂਰ ਦੱਸਿਓ। ਲੇਡੀਜ਼ ਕੋਟੀ, ਜੈਂਟਸ ਕੋਟੀ ਜਾਂ ਬੱਚਿਆਂ ਦੀ ਕੋਟੀ ਦੇ ਜੋ ਵੀ ਡਿਜ਼ਾਈਨ ਤੁਸੀਂ ਸਿੱਖਣਾ ਚਾਹੁੰਦੇ ਹੋ ਤੇ ਉਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇਸ ਤਰ੍ਹਾਂ ਆਪਾਂ ਪਹਿਲੀ ਸਿਲਾਈ ਜਿਹੜੀ ਬਣਾ ਲਈ ਆ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਬਿਲਕੁਲ ਬਾਰਡਰ ਦੀ ਤਰ੍ਹਾਂ। ਹੁਣ ਆਪਾਂ ਆ ਗਏ ਦੂਸਰੀ ਸਿਲਾਈ ਤੇ ਉਲਟੇ ਪਾਸੇ। ਉਲਟੇ ਪਾਸੇ ਤੁਸੀਂ ਧਿਆਨ ਨਾਲ ਦੇਖਣਾ, ਇਹ ਪਹਿਲਾ ਕੁੰਡਾ ਭਾਵੇਂ ਤੁਸੀਂ ਉਤਾਰ ਲਓ ਜਾਂ ਸਲਿੱਪ ਕਰ ਲਓ। ਹੁਣ ਪਹਿਲਾ ਕੁੰਡਾ ਜਿਹੜਾ ਇਹ ਮੈਂ ਉਤਾਰ ਲਿਆ ਆ। ਹੁਣ ਤੁਸੀਂ ਵੇਖਣਾ ਇਧਰੋਂ ਜਿਹੜਾ ਸਿੱਧਾ ਕੁੰਡਾ ਨਜ਼ਰ ਆ ਰਿਹਾ, ਇਹ ਤੇ ਨੀਚੇ ਬਾਰਡਰ ਪੂਰਾ ਬਣਿਆ ਹੋਇਆ ਹੈ। ਜੇਕਰ ਤੁਹਾਡਾ ਬਾਰਡਰ ਨਾ ਵੀ ਬਣਿਆ ਹੋਏ, ਜਿਹੜਾ ਕੁੰਡਾ ਸਿੱਧਾ ਨਜ਼ਰ ਆ ਰਿਹਾ ਇਹਨੂੰ ਇਸ ਤਰ੍ਹਾਂ ਕਰਕੇ ਸਲਿੱਪ ਕਰ ਲੈਣਾ ਤੇ ਇਹ ਜਿਹੜਾ ਉਲਟਾ ਕੁੰਡਾ ਆ ਇਹਨੂੰ ਆਪਾਂ ਉਲਟਾ ਬੁਣ ਲੈਣਾ। ਫਿਰ ਇੱਕ ਕੁੰਡਾ ਸਲਿੱਪ ਕਰ ਲੈਣਾ, ਇੱਕ ਕੁੰਡਾ ਉਲਟਾ ਬੁਣ ਲੈਣਾ। ਪੂਰੀ ਸਿਲਾਈ ਜਿਹੜੀ ਆ ਉਲਟੇ ਪਾਸਿਓਂ ਇਸੇ ਤਰ੍ਹਾਂ ਬਣੇਗੀ। ਇੱਕ ਕੁੰਡਾ ਸਲਿੱਪ ਕਰ ਲਿਆ, ਇੱਕ ਆਪਾਂ ਬੁਣ ਲਿਆ। ਜਿਹੜਾ ਇਹ ਸਿੱਧਾ ਨਜ਼ਰ ਆ ਰਿਹਾ ਇਹਨੂੰ ਆਪਾਂ ਇਸ ਤਰ੍ਹਾਂ ਉਤਾਰ ਲੈਣਾ ਆ।
ਤੇ ਜਿਹੜਾ ਕੁੰਡਾ ਤੁਹਾਨੂੰ ਉਲਟਾ ਨਜ਼ਰ ਆ ਰਿਹਾ, ਇਹਨੂੰ ਉਣ ਲੈਣਾ। ਫਿਰ ਇੱਕ ਕੁੰਡਾ ਉਤਾਰ ਲਿਆ, ਇੱਕ ਕੁੰਡਾ ਬੁਣ ਲਿਆ, ਇੱਕ ਉਤਾਰ ਲਿਆ, ਇੱਕ ਬੁਣ ਲਿਆ। ਪੂਰੀ ਜਿਹੜੀ ਸਿਲਾਈ ਆਪਾਂ ਉਲਟੇ ਪਾਸਿਓਂ ਇਸੇ ਤਰ੍ਹਾਂ ਬਣਾਉਣੀ ਹੈ। ਫਿਰ ਸਿੱਧੇ ਪਾਸੇ ਤੋਂ ਥੋੜ੍ਹਾ ਜਿਹਾ ਚੇਂਜ ਹੋਏਗਾ। ਲਾਸਟ ਵਾਲਾ ਕੁੰਡਾ ਜਿਹੜਾ, ਇਹਨੂੰ ਵੀ ਆਪਾਂ ਬੁਣ ਲੈਣਾ। ਇਸ ਤਰ੍ਹਾਂ ਕਰਕੇ ਇਹ ਦੋ ਸਲਾਈਆਂ ਬਣ ਗਈਆਂ। ਹੁਣ ਤੀਸਰੀ ਸਿਲਾਈ ਵੇਖੋ ਕਿਵੇਂ ਬਣਨੀ ਹੈ। ਪਹਿਲਾ ਕੁੰਡਾ ਉਤਾਰ ਲੈਣਾ। ਹੁਣ ਇਹ ਕੁੰਡਾ ਜਿਹੜਾ ਸਿੱਧਾ ਨਜ਼ਰ ਆ ਰਿਹਾ, ਇਹਨੂੰ ਆਪਾਂ ਹੁਣ ਇਧਰੋਂ ਇਸ ਤਰ੍ਹਾਂ ਕਰਕੇ ਪਹਿਲਾਂ ਉਲਟਾ ਬਣਾ ਲਿਆ, ਫਿਰ ਅਗਲਾ ਕੁੰਡਾ ਸਿੱਧਾ ਬਣਾ ਲਿਆ। ਜਿਹੜੇ ਉਲਟੇ ਸੀ ਉਹਨਾਂ ਨੂੰ ਸਿੱਧੇ ਕਰ ਦੇਣਾ, ਜਿਹੜੇ ਸਿੱਧੇ ਸੀ ਉਹਨਾਂ ਨੂੰ ਉਲਟੇ ਕਰ ਦੇਣਾ। ਫਿਰ ਪੂਰੀ ਸਿਲਾਈ ਇਸੇ ਤਰ੍ਹਾਂ ਬਣਾਉਣੀ ਆ, ਇੱਕ ਉਲਟਾ ਇੱਕ ਸਿੱਧਾ। ਬਸ ਸਟਾਰਟਿੰਗ ਤੋਂ ਤੁਸੀਂ ਧਿਆਨ ਰੱਖ ਲੈਣਾ, ਜਿਹੜਾ ਕੁੰਡਾ ਉਲਟਾ ਸੀ ਉਹਨੂੰ ਸਿੱਧਾ ਬਣਾ ਦੇਣਾ, ਜਿਹੜਾ ਸਿੱਧਾ ਸੀ ਉਹਨੂੰ ਉਲਟਾ ਬਣਾ ਦੇਣਾ। ਇਸ ਤਰ੍ਹਾਂ ਕਰਕੇ ਡਿਜ਼ਾਈਨ ਦੀ ਸਾਡੀ ਤੀਸਰੀ ਸਿਲਾਈ ਵੀ ਬਣ ਜਾਣੀ। ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ। ਪੂਰੀ ਜਿਹੜੀ ਤੀਸਰੀ ਸਿਲਾਈ ਆ, ਉਹ ਵੀ ਆਪਾਂ ਇਸੇ ਤਰੀਕੇ ਦੇ ਨਾਲ ਹੀ ਬਣਾਉਂਦੇ ਜਾਣਾ ਹੈ। ਬਹੁਤ ਪਿਆਰਾ ਡਿਜ਼ਾਈਨ ਲੱਗਦਾ। ਇਸ ਡਿਜ਼ਾਈਨ ਨੂੰ ਤੁਸੀਂ ਮਫਰਲ ਤੇ ਬਣਾਓਗੇ ਤੇ ਬਹੁਤ ਹੀ ਸੋਹਣਾ ਬਣ ਕੇ ਆਏਗਾ ਤੇ ਬਿਲਕੁਲ ਰੈਡੀਮੇਡ ਦੀ ਤਰ੍ਹਾਂ ਤੁਹਾਡਾ ਮਫਲਰ ਜਿਹੜਾ ਬਣ ਜਾਏਗਾ। ਇੱਕ ਉਲਟਾ, ਇੱਕ ਸਿੱਧਾ, ਬਸ ਇਸੇ ਤਰ੍ਹਾਂ ਹੀ ਬਣਾਉਂਦੇ ਜਾਣਾ ਹੈ। ਲਾਸਟ ਵਾਲਾ ਕੁੰਡਾ ਜਿਹੜਾ, ਉਹਨੂੰ ਭਾਵੇਂ ਤੁਸੀਂ ਸਿੱਧਾ ਬਣਾ ਲਓ, ਸਿੱਧੀ ਸਿਲਾਈ ਤੋਂ ਸਿੱਧਾ ਬਣਾ ਲਿਆ ਕਰੋ ਤੇ ਉਲਟੀ ਸਿਲਾਈ ਤੋਂ ਉਲਟਾ ਬਣਾ ਲਿਆ ਕਰੋ। ਹੁਣ ਫੇਰ ਆਪਾਂ ਆ ਗਏ ਹਾਂ ਉਲਟੇ ਪਾਸੇ। ਹੁਣ ਵੇਖੋ ਕੀ ਕਰਨਾ ਹੈ। ਪਹਿਲਾ ਕੁੰਡਾ ਤੇ ਸਲਿੱਪ ਕਰ ਲਿਆ, ਅਗਲਾ ਕੁੰਡਾ ਹੁਣ ਸਾਡੇ ਕੋਲੋਂ ਉਲਟਾ ਨਜ਼ਰ ਆ ਰਿਹਾ ਤੇ ਉਸ ਤੋਂ ਅਗਲਾ ਸਿੱਧਾ। ਇਹ ਜਿਹੜਾ ਉਲਟਾ ਨਜ਼ਰ ਆ ਰਿਹਾ, ਇਹਨੂੰ ਆਪਾਂ ਉਲਟਾ ਬਣਾ ਲੈਣਾ ਵਾ। ਜਿਹੜਾ ਹੁਣ ਸਿੱਧਾ ਨਜ਼ਰ ਆ ਰਿਹਾ, ਇਹਨੂੰ ਇਸ ਤਰ੍ਹਾਂ ਬਿਨਾਂ ਬੁਣੇ ਉਤਾਰ ਲੈਣਾ। ਉਲਟੇ ਨੂੰ ਬਣਾ ਲੈਣਾ, ਇਹਨੂੰ ਉਤਾਰ ਲੈਣਾ। ਇੱਕ ਬਣਾ ਲਿਆ, ਇੱਕ ਉਤਾਰ ਲਿਆ। ਧਿਆਨ ਰੱਖਣਾ, ਜਿਹੜਾ ਕੁੰਡਾ ਆ ਸਿੱਧਾ ਨਜ਼ਰ ਆਉਂਦਾ, ਇਹਨੂੰ ਆਪਾਂ ਨਹੀਂ ਬੁਣਨਾ, ਜਿਹੜਾ ਉਲਟਾ ਨਜ਼ਰ ਆਉਂਦਾ ਇਹਨੂੰ ਬੁਣਨਾ। ਇਹਨੂੰ ਉਤਾਰ ਲਿਆ, ਇਹਨੂੰ ਬੁਣ ਲਿਆ, ਇਹਨੂੰ ਉਤਾਰ ਲਿਆ, ਇਹਨੂੰ ਬੁਣ ਲਿਆ, ਇਹਨੂੰ ਉਤਾਰ ਲਿਆ। ਪੂਰੀ ਸਿਲਾਈ ਜਿਹੜੀ ਆਪਾਂ ਇਸੇ ਤਰ੍ਹਾਂ ਹੀ ਬਣਾਉਂਦੇ ਜਾਣਾ। ਬਹੁਤ ਹੀ ਸੌਖਾ, ਸਿੰਪਲ ਸੋਬਰ ਡਿਜ਼ਾਈਨ ਆ, ਬਿਗਨਰ ਵੀ ਬਣਾ ਸਕਦੇ ਆ ਤੇ ਬਹੁਤ ਹੀ ਪਿਆਰਾ ਲੱਗਦਾ। ਤੁਸੀਂ ਮੋਟੀ ਵੂਲ ਤੇ ਇਹ ਵਾਲਾ ਡਿਜ਼ਾਈਨ ਬਣਾਓਗੇ ਤੇ ਡਿਜ਼ਾਈਨ ਜਿਹੜਾ ਬਹੁਤ ਹੀ ਸੋਹਣਾ ਲੱਗੇਗਾ। ਦੇਖੋ, ਇਸ ਤਰੀਕੇ ਦੇ ਨਾਲ ਇਹ ਬਣਦਾ ਜਾਣਾ। ਇਹੀ ਜਿਹੜੀਆਂ ਆਪਾਂ ਚਾਰ ਸਲਾਈਆਂ ਬਾਰ-ਬਾਰ ਰਿਪੀਟ ਕਰਨੀਆਂ। ਫਿਰ ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਹੁਣ ਇੱਥੇ ਸਾਡਾ ਸਿੱਧਾ ਕੁੰਡਾ ਆਏਗਾ। ਸਿੱਧਾ ਬਣਾ ਲਿਆ, ਫਿਰ ਉਲਟਾ, ਫਿਰ ਸਿੱਧਾ, ਫਿਰ ਉਲਟਾ। ਹਰ ਵਾਰ ਸਾਡੇ ਜਿਹੜੇ ਕੁੰਡੇ ਚੇਂਜ ਹੁੰਦੇ ਜਾਣੇ, ਜਿਹੜੇ ਉਲਟੇ ਨੇ ਉਹ ਸਿੱਧੇ ਹੁੰਦੇ ਜਾਣੇ ਨੇ, ਜਿਹੜੇ ਸਿੱਧੇ ਨੇ ਉਹ ਉਲਟੇ ਹੁੰਦੇ ਜਾਣੇ ਨੇ।
ਤੇ ਬਹੁਤ ਸੋਹਣਾ ਡਿਜ਼ਾਈਨ ਬਣਦਾ ਹੈ, ਛੋਟਾ ਛੋਟਾ ਡਿਜ਼ਾਈਨ ਬਣਦਾ ਹੈ। ਸਿੱਧੀ ਸਾਈਡ ਤੋਂ ਵੀ ਬਹੁਤ ਪਿਆਰਾ ਲੱਗਦਾ ਹੈ ਤੇ ਉਲਟੀ ਸਾਈਡ ਤੋਂ ਵੀ ਬਹੁਤ ਪਿਆਰਾ ਲੱਗਦਾ। ਤੁਸੀਂ ਇਸ ਨੂੰ ਉਲਟੀ ਸਾਈਡ ਤੋਂ ਵੀ ਵਰਤ ਸਕਦੇ ਜੀ। ਉਹੀ ਜੇਕਰ ਤੁਸੀਂ ਮਫਰਲ ਬਣਾਉਣਾ ਹੈ ਤੇ ਉਹਦੇ ਤੇ ਤੁਸੀਂ ਇਹ ਡਿਜ਼ਾਈਨ ਪਾ ਲਓਗੇ ਤੇ ਤੁਹਾਡਾ ਜਿਹੜਾ ਦੋਨਾਂ ਸਾਈਡਾਂ ਤੋਂ ਇਹ ਡਿਜ਼ਾਈਨ ਆ, ਉਹ ਕੰਮ ਆ ਜਾਏਗਾ। ਇਸ ਤਰੀਕੇ ਦੇ ਨਾਲ ਆਪਾਂ ਬਣਾਉਂਦੇ ਜਾਣਾ ਹੈ। ਬਿਗਨਰ ਜਿਹੜੇ, ਜਿਨ੍ਹਾਂ ਨੂੰ ਡਿਜ਼ਾਈਨ ਨਹੀਂ ਆਉਂਦੇ, ਇਸ ਤਰ੍ਹਾਂ ਦੇ ਉਹ ਡਿਜ਼ਾਈਨ ਪਾ ਕੇ ਤੇ ਆਪਣੀ ਸਵੈਟਰ ਕੋਟੀ ਬਣਾ ਲੈਣਗੇ ਤੇ ਉਹਨਾਂ ਨੂੰ ਇੱਕ ਮਤਲਬ ਪ੍ਰੈਕਟਿਸ ਦੀ ਤਰ੍ਹਾਂ ਪ੍ਰੈਕਟਿਸ ਵੀ ਹੋ ਜਾਏਗੀ ਤੇ ਨਾਲੇ ਇੱਕ ਡਿਜ਼ਾਈਨ ਵੀ ਬਣ ਜਾਏਗਾ। ਹੁਣ ਉਲਟੀ ਸਾਈਡ ਤੋਂ ਫੇਰ ਆਪਾਂ ਉਸੇ ਤਰ੍ਹਾਂ ਹੀ ਕਰਨਾ। ਪਹਿਲਾ ਕੁੰਡਾ ਉਤਾਰ ਲਿਆ, ਅਗਲਾ ਹੁਣ ਸਿੱਧਾ ਨਜ਼ਰ ਆ ਰਿਹਾ, ਇਹਨੂੰ ਫੇਰ ਉਤਾਰ ਲੈਣਾ। ਉਲਟਾ ਜਿਹੜਾ ਇਹਨੂੰ ਬੁਣ ਲੈਣਾ, ਸਿੱਧੇ ਨੂੰ ਉਤਾਰ ਲੈਣਾ, ਉਲਟਾ ਬੁਣ ਲੈਣਾ। ਉਲਟੀ ਸਿਲਾਈ ਹਰ ਵਾਰ ਇਸੇ ਤਰੀਕੇ ਦੇ ਨਾਲ ਹੀ ਬਣਦੀ ਜਾਣੀ ਹੈ। ਤੇ ਇਸ ਤਰ੍ਹਾਂ ਆਪਾਂ ਇੱਕ ਬਹੁਤ ਹੀ ਪਿਆਰਾ ਜਿਹਾ ਛੋਟਾ ਛੋਟਾ ਡਿਜ਼ਾਈਨ ਜਿਹੜਾ ਉਹ ਕ੍ਰੀਏਟ ਕਰ ਸਕਦੇ ਹਾਂ। ਤੇ ਤੁਸੀਂ ਇਸ ਨੂੰ ਕਿਸੇ ਵੀ ਕਲਰ ਤੇ ਬਣਾਓਗੇ, ਬਰਾਊਨ ਤੇ, ਬਲੈਕ ਤੇ, ਕਿਤੇ ਵੀ ਬਣਾਓਗੇ, ਹਰ ਕਲਰ ਤੇ ਇਹ ਵਾਲਾ ਡਿਜ਼ਾਈਨ ਜਿਹੜਾ ਬਣ ਜਾਣਾ ਹੈ। ਆਹ ਵੇਖੋ, ਉਲਟੀ ਸਾਈਡ ਤੋਂ ਇਵੇਂ ਨਜ਼ਰ ਆਉਂਦਾ ਹੈ ਤੇ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਬੜਾ ਹੀ ਪਿਆਰਾ ਜਿਹਾ ਡਿਜ਼ਾਈਨ ਲੱਗਦਾ ਹੈ। ਛੋਟਾ ਛੋਟਾ ਡਿਜ਼ਾਈਨ ਬਣ ਕੇ ਆਉਂਦਾ ਹੈ। ਮੇਰੇ ਕੋਲ ਵੂਲ ਥੋੜੀ ਬਰੀਕ ਹੈ, ਜੇਕਰ ਤੁਸੀਂ ਮੋਟੀ ਉੱਨ ਤੇ ਬਣਾਓਗੇ ਤੇ ਬਹੁਤ ਹੀ ਸੋਹਣਾ ਉੱਭਰ ਕੇ ਡਿਜ਼ਾਈਨ ਆਏਗਾ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।